ਇਲਾਜ ਚੱਲ ਰਿਹਾ, ਲਿਵਰ ਸਿਰੋਸਿਸ ਦੀ ਬੜੀ ਸੀਰੀਅਸ ਪ੍ਰੋਬਲਮ ਹੈ ਮੁੱਖ ਮੰਤਰੀ ਸਾਹਿਬ ਨੂੰ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਅਪੀਲ ਕਰਦਾ, ਅੱਜ ਹਮਦਰਦੀ ਬਣ ਕੇ ਕਰਦਾ ਕਿ ਜੇ ਇਸ ਸੰਸਾਰ 'ਚ ਕਿਸੇ ਜੀਅ ਦਾ ਪਰਿਵਾਰ 'ਚ ਤੁਹਾਡਾ ਵਾਧਾ ਹੋ ਰਿਹਾ ਤੇ ਫਿਰ ਨਾਲ ਰਿਸਪੌਂਸਿਬਿਲਿਟੀ ਵੀ ਬਣਦੀ ਹੈ। ਇਹ ਨਾ ਹੋਵੇ ਜੋ ਤੁਸੀਂ ਸ਼ਰਾਬ ਪੀ ਪੀ ਕੇ ਆਪਦੇ ਸਰੀਰ ਦਾ ਜੋ ਹਾਲਾਤ ਬਣਾਏ ਆ, ਲਿਵਰ ਸਿਰੋਸਿਸ ਵਰਗੀ ਬਿਮਾਰੀ ਤੁਹਾਨੂੰ ਚਿੰਬੜ ਗਈ ਹੈ, ਇਲਾਜ ਤੁਸੀਂ ਲੁੱਕ ਛਿਪ ਕੇ ਜਾਂ ਤਾਂ ਮੁਹੱਲਾ ਕਲੀਨਿਕ ਤੋਂ ਕਰਾਉਂਦੇ, ਉੱਥੋਂ ਤਾਂ ਕਰਾਉਂਦੇ ਨਹੀਂ, ਜਾ ਕੇ ਦਿੱਲੀ ਲੋਰਾ ਲੁੱਕ ਛਿਪ ਕੇ ਕਰਾਉਂਦੇ ਆ, ਡਾਕਟਰ ਮੈਨੂੰ ਦੱਸ ਦਿੰਦੇ ਹੁੰਦੇ ਆ। ਉਹ ਵਿਚਾਰੇ ਨਿਆਣੇ ਦੀ ਕੀ ਗਲਤੀ ਹੈ ਦੱਸੋ, ਜਿਹੜਾ ਇਸ ਸੰਸਾਰ 'ਚ ਆ ਰਿਹਾ। ਇਸ ਲਈ he should be responsible and ਆਪਦੀ ਇਹ ਸ਼ਰਾਬ ਦੀ ਆਦਤ ਛੱਡ ਦੇਣ। ਫੇਰ ਕੀ ਐਕਸਾਈਜ਼ ਰੈਵਨਿਊ ਮਾੜਾ ਮੋਟਾ ਡਿੱਗ ਜੂਗਾ, ਇਹੀ ਹੋਣਾ ਮੈਨੂੰ ਲੱਗਦਾ ਇਸੇ ਚੱਕਰ 'ਚ ਪੀ ਜਾਂਦਾ ਕਿ ਐਕਸਾਈਜ਼ ਦਾ ਰੈਵਨਿਊ ਨਾ ਕਿਤੇ ਡਿੱਗ ਜਾਏ, ਜੇ ਮੈਂ ਘੱਟ ਪੀਊਂਗਾ ਤੇ ਐਕਸਾਈਜ਼ ਦਾ ਰੈਵਨਿਊ ਘੱਟ ਜਾਣਾ। ਨਹੀਂ ਘਟਣ ਦਿੰਦੇ ਮਾਲੀਆ ਦਾ, ਕਿ ਹੋਰ ਨੂੰ ਤੇਰੇ ਵਰਗਾ ਕੋਈ ਹੋਰ ਜੰਮ ਪਊ ਉੱਥੇ। ਬਾਅਦ ਤਰਸ ਕਰ ਆਪਦੇ ਨਿਆਣਿਆਂ ਤੇ ਔਰ ਇਹ ਕੰਮ ਛੱਡ ਦੇ ਔਰ ਆਪਦੀ ਸਿਹਤ ਦਾ ਧਿਆਨ ਕਰੇ। ਚਲੋ ਵਿਰੋਧ ਤਾਂ ਆਪਦੇ ਪਾਸੇ ਰਹਿ ਗਈ, ਮਗਰ ਇਹ ਜ਼ਰੂਰੀ ਆ।
ਮਜੀਠੀਆ ਸਾਹਿਬ, ਜਿਹੜਾ ਉਹਨਾਂ ਸੰਦੇਸ਼ ਦਿੱਤਾ ਇਹ ਟੈਸਟ ਕਰਾ ਕਰਾ ਕੇ, ਜਿਹੜਾ ਉਹਨਾਂ ਆਪੇ ਹੀ ਦੱਸਿਆ ਵੀ ਮੈਂ ਟੈਸਟ ਕਰਾ ਕੇ ਪਤਾ ਹੀ ਨਹੀਂ ਕੀਤਾ ਮੁੰਡਾ ਜਾਂ ਕੁੜੀ ਆ।
ਪਤਾ ਨਹੀਂ ਲੱਗ ਕਿ ਕੁੜੀ ਹੈ ਤੇ ਮੁੰਡਾ ਵਾ।
ਕਹਿੰਦਾ ਤੁਹਾਨੂੰ ਹੈਰਾਨਗੀ ਹੋਊਗੀ। ਮੈਂ ਹੈਰਾਨ ਹੋ ਗਿਆ ਯਾਰ। ਪਹਿਲਾਂ ਤਾਂ ਹੈਰਾਨਗੀ ਇਹ ਹੋਈ ਕਿ ਇਹ ਕਿਹੜਾ ਛੱਬੀ ਜਨਵਰੀ ਦਾ ਐਲਾਨ ਸੀ, ਮਤਲਬ ਇਹ ਕਿਹੜੀ ਕੁਰਬਾਨੀ ਸੀ, ਮਤਲਬ ਜਿਹਦਾ ਜਿਹੜਾ ਛੱਬੀ ਜਨਵਰੀ ਦੀ ਸਟੇਜ ਤੋਂ ਐਲਾਨ ਕਰਨਾ ਪਿਆ। ਫਿਰ ਕਹਿੰਦਾ ਤੁਹਾਨੂੰ ਹੈਰਾਨਗੀ ਹੋਊ। ਗੈਰ ਕਾਨੂੰਨੀ ਹੈਰਾਨਗੀ ਕਾਹਦੀ ਆਉਣੀ ਹੈ? ਔਰ ਮੈਂ ਤੁਹਾਨੂੰ ਦੱਸਾਂ, ਇਹਦੀ ਹਰਕਤਾਂ ਤੋਂ ਮੈਨੂੰ ਜਾਪਦਾ ਇਹਨੇ ਟੈਸਟ ਕਰਾ ਲਿਆ ਕੋਈ ਨਾ, ਇਹ ਤੇ ਤਾਂ ਪਰਚਾ ਹੋਣਾ ਚਾਹੀਦਾ ਜੋ ਇਹ ਗੱਲਾਂ ਕਰਦਾ, ਕਿਉਂਕਿ ਇੱਕ ਸੀਐਮ ਇਹ ਗੱਲ ਕਵੇ ਕਿ ਤੁਹਾਨੂੰ ਹੈਰਾਨਗੀ ਹੋਊਗੀ ਕਿ ਅਸੀਂ ਟੈਸਟ ਨਹੀਂ ਕਰਾਏ, this this the language of the C M. So ਇਹਦੀਆਂ ਜਿੰਨੀਆਂ ਘੱਟ ਗੱਲਾਂ ਕਰੋ, ਤੁਹਾਨੂੰ ਅੱਜ ਲਈ ਬਹੁਤ ਖਬਰਾਂ ਮਿਲ ਗਈਆਂ।
Subscribe to One India channel and never miss an update.